ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਬਰਬਰੀ ਬੱਕਰੀਆਂ ਆਪਾਂ ਕਿੰਨੀ ਥਾਂ ਦੇ ਵਿੱਚ ਤੇ ਕਿੰਨੀਆਂ ਰੱਖ ਸਕਦੇ ਆਂਗੇ ਤੇ ਕਿਹੜੇ ਕਿਹੜੇ ਢੰਗ 'ਚ ਰੱਖ ਸਕਦੇ ਹਾਂ ਤੇ ਕਿੰਨੀ ਕੁ ਥਾਂ ਇਹਨਾਂ ਨੂੰ ਜ਼ਰੂਰੀ ਹੁੰਦੀ ਹੈਗੀ ਆ। ਅੱਜ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਕੋਲੇ ਹੈ ਨਾ ਕਿੰਨੀ ਥਾਂ ਗੀ ਤੇ ਆਪਾਂ ਕਿੰਨੀ ਥਾਂ 'ਚ ਆਪਦਾ ਬਰਬਰੀਆਂ ਦਾ ਫਾਰਮ ਬਣਾਇਆ ਤੇ ਕਿੰਨੀਆਂ ਬੱਕਰੀਆਂ ਆਪਣੀਆਂ ਉਹਦੇ ਵਿੱਚ ਰਹਿੰਦੀਆਂ ਤੇ ਕਿੰਨੇ ਬੱਚੇ ਰਹਿੰਦੇ ਆ। ਤੇ ਕੈਮਰੇ ਦੇ ਵਿੱਚ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਹਨਾ, ਆਪਾਂ ਆਪਣੇ ਵਿਹੜੇ ਦੇ ਵਿੱਚ ਇੱਕ ਕਮਰਾ ਬਣਾਤਾ ਤੇ ਥੋੜ੍ਹੀ ਜਿਹੀ ਥਾਂ ਵਲਗਣ ਕਰਤੀ। ਤੇ ਜੇ ਆਪਾਂ ਇਹਦੀ ਸਕੁਏਅਰ ਫੁੱਟ ਦੀ ਗੱਲ ਕਰੀਏ, ਇਹ ਤਿੰਨ ਸੌ ਸਕੁਏਅਰ ਫੁੱਟ ਆ, ਲਾਈਕ ਤੀਹ ਫੁੱਟ ਇਹ ਲੰਮਾ ਗਾ ਤੇ ਦਸ ਫੁੱਟ ਇਹ ਚੌੜਾ ਗਾ। ਤੀਹ ਫੁੱਟ ਲੰਮੇ ਦੇ ਵਿੱਚ ਆਪਾਂ ਇੱਕ ਨੌ ਗਿਆਰਾਂ ਬਾਏ ਦਸ ਦਾ ਕਮਰਾ ਬਣਾਤਾ ਗਾ। ਤੇ ਜੇ ਆਪਾਂ ਆਪਾਂ ਗੱਲ ਕਰੀਏ ਨਾ, ਕਿਸੇ ਵੀਰ ਨੇ ਨਵਾਂ ਫਾਰਮ ਬਣਾਉਣਾ ਤੇ ਉਹ ਕਿਵੇਂ ਬਣਾਵੇ, ਆਪਾਂ ਗੱਲ ਕਰਾਂਗੇ ਘੱਟ ਤੋਂ ਘੱਟ ਖਰਚੇ ਵਿੱਚ ਆਪਾਂ ਕਿਵੇਂ ਤਿਆਰ ਕਰ ਸਕਦੇ ਆਂਗੇ ਇੱਕ ਛੋਟਾ ਜਿਹਾ ਫਾਰਮ ਜਿਹੜਾ ਆਪਾਂ ਸਟਾਰਟਿੰਗ ਦੇ ਵਿੱਚ ਚਾਹੀਦਾ ਹੁੰਦਾ ਆਪਾਂ ਨੂੰ। ਲਾਈਕ ਜਿਵੇਂ ਹਨਾ ਮੈਂ ਤੁਹਾਨੂੰ ਦੱਸ ਚੁੱਕਿਆ, ਇੰਨੀ ਆਪਣੀ ਲੰਬਾਈ ਹੈ ਤੇ ਆਪਾਂ ਇਹਦੀ ਸ਼ੁਰੂਆਤ ਕੀਤੀ ਸੀ ਪਹਿਲਾਂ ਕੱਲੀ ਜਾਲੀ ਤੋਂ ਹਨਾ। ਪਹਿਲਾਂ ਆਪਾਂ ਜਾਲੀ ਲਾਈ ਇਹਦੀ, ਇਹ ਵੀ ਆਪਾਂ ਸਸਤੀ ਲਾਈ ਸੀ, ਕੋਈ ਜ਼ਿਆਦਾ ਨਹੀਂ ਲਾਈ। ਸੋ ਹੌਲੀ ਹੌਲੀ ਜਿਵੇਂ ਆਪਾਂ ਕਹਿ ਦਈਏ ਆਪਾਂ ਇਹਨਾਂ ਤੋਂ ਕਮਾਈ ਕੀਤੀ ਤੇ ਕਮਾਈ ਕਰਨ ਤੋਂ ਬਾਅਦ ਆਪਾਂ ਇਹਨਾਂ ਵਾਸਤੇ ਇੱਕ ਛੋਟਾ ਜਿਹਾ ਕਮਰਾ ਬਣਾਤਾ ਤੇ ਇਹਦੇ ਵਿੱਚ ਵੀ ਇੱਕ ਖੁਰਨੀ ਲੱਗੀ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਉਹ ਵੀ ਇੱਕ ਬਹੁਤ ਹੀ ਸਸਤੇ ਤਰੀਕੇ ਨਾਲ ਖੁਰਨੀ ਬਣਾਈ ਆ। ਉਹ ਮੈਂ ਕਹਿੰਦਾ ਬਹੁਤ ਹੀ ਲਾਭਦਾਇਕ ਸਾਬਤ ਹੋਈ ਆ ਬੱਕਰੀਆਂ ਵਾਸਤੇ ਤੇ ਨਾਲੇ ਬੱਚਿਆਂ ਵਾਸਤੇ। ਛੋਟੇ ਬੱਚੇ ਆ, ਬੱਚੇ ਵੀ ਉਹ 'ਚ ਵਧੀਆ ਟੌਰ ਨਾਲ ਖਾਂਦੇ ਆ ਤੇ ਬੱਕਰੀਆਂ ਨੇ ਤਾਂ ਚਲੋ ਉਹਨਾਂ ਨੂੰ ਤਾਂ ਮੌਜ ਹੀ ਵੱਜ ਗਈ ਆ। ਤੇ ਜੇ ਆਪਾਂ ਗੱਲ ਕਰੀਏ ਹਨ ਕਿ ਆਪਾਂ ਕਿੰਨੀਆਂ ਬੱਕਰੀਆਂ ਇਹਦੇ ਵਿੱਚ ਰੱਖ ਸਕਦੇ ਆ, ਆਪਣੇ ਕੋਲੇ ਤੁਸੀਂ ਦੇਖ ਸਕਦੇ ਆ ਇਸ ਟਾਈਮ ਲਗਭਗ ਦਸ ਬੱਕਰੀਆਂ ਦੇ ਕਰੀਬ ਫਿਰਦੀਆਂ ਤੇ ਚ ਦਸ ਤੋਂ ਲੈ ਕੇ ਮੈਕਸੀਮਮ ਵੀਹ ਬੱਕਰੀਆਂ ਤਾਂ ਆਰਾਮ ਨਾਲ ਆ ਸਕਦੀਆਂ। ਤੇ ਪਰ ਨਹੀਂ ਆਪਾਂ ਜ਼ਿਆਦਾ ਆਪਾਂ ਨੂੰ ਲੱਗਦਾ ਕਿ ਹਨਾ ਕਾਠ ਵੱਜ ਜੂਗਾ, ਤੇ ਪੰਦਰਾਂ ਬੱਕਰੀਆਂ ਨਾਲ ਤਾਂ ਮੌਜ ਨਾਲ ਇੰਨੀ ਥਾਂ ਮੁੱਕਦੀ ਹੋਈ ਨਹੀਂ। ਕੋਈ ਜ਼ਿਆਦਾ ਆਪਾਂ ਨੂੰ ਹਨਾ ਵੱਡਾ ਫੇੜ ਫੇੜਨ ਦੀ ਲੋੜ ਨਹੀਂ ਕਿ ਲੱਖਾਂ ਰੁਪਈਆ ਲਾ ਦਈਏ ਤੇ ਫੇਰ ਆਪਣੇ ਹੱਥ ਖੜ੍ਹੇ ਹੋ ਜਾਣ ਬਾਅਦ ਚੋਂ। ਕਿ ਹਨਾ ਆਪਾਂ ਨੂੰ ਜ਼ਰੂਰੀ ਨਹੀਂ ਕਿ ਆਪਾਂ ਲੱਖਾਂ ਰੁਪਈਆ ਲਾ ਕੇ ਤੇ ਗੋਲ ਗੇਟ ਹੀ ਬਣਾਉਣੇ ਹੈਗੇ, ਕਿ ਆਪਾਂ ਹਨਾ ਛੋਟੇ ਜਿਹੇ ਕੰਮ ਤੋਂ ਸ਼ੁਰੂ ਕਰਕੇ ਆਪਾਂ ਵੱਡਾ ਕੰਮ ਲਿਜਾ ਸਕਦੇ ਹੈਗੇ, ਜਿਵੇਂ ਜਿਵੇਂ ਆਪਣੀ ਹਨਾ ਪੜਤਾ ਪੈਂਦਾ ਜਾਂਦਾ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ। ਤੇ ਆਪਾਂ ਦਿਖਾਵਾਂਗੇ ਹਨਾ ਤੁਹਾਨੂੰ ਕਿ ਆਪਣੀ ਛੱਤ ਕਿਵੇਂ ਬਣਾਈ ਆ, ਕਿਹੜੇ ਢੰਗ ਤੇ ਆਪਾਂ ਕੀ ਕੁਛ ਪਾਇਆ ਛੱਤ ਦੇ ਵਿੱਚ। ਤੇ ਹਨਾ ਉਹ ਮੈਂ ਕਹਿੰਦਾ ਉਹ ਛੱਤ ਬਣੀ ਵੀ ਬਹੁਤ ਸੋਹਣੀ ਹੈਗੀ, ਕੋਈ ਆਪਾਂ ਬਾਹਲਾ ਖਰਚਾ ਵੀ ਨਹੀਂ ਕੀਤਾ। ਤੇ ਆਹ ਤੁਹਾਨੂੰ ਦਿਖਾਉਣੇ ਹੈਗੇ ਕਿ ਆਪਾਂ ਲੈਂਟਰ ਵੀ ਪਾ ਸਕਦੇ ਸੀਗੇ, ਪਰ ਉਹ ਕੀ ਫਾਇਦਾ ਹਨਾ, ਆਪਾਂ ਕੇਰਾਂ ਹੁਣ ਕਿਹੜੀ ਜਿਵੇਂ ਕਹਿੰਦੇ ਅੱਡੀਆਂ ਚੱਕ ਕੇ ਫਾਹਾ ਲੈ ਲਈਏ। ਆਪਣੇ ਹਨਾ ਚਾਦਰਾਂ ਪਈਆਂ ਸੀਗੀਆਂ ਜਦੋਂ ਘਰ ਬਣਾਇਆ ਤੇ ਆਪਾਂ ਉਹ ਚਾਦਰਾਂ ਪਾ ਦਈਆਂ। ਤੇ ਜੇ ਆਪਾਂ ਦੂਜੇ ਲੈਂਟਰ ਦੀ ਗੱਲ ਕਰੀਏ ਹਨਾ ਕਿ ਗੇਟ ਤੇ ਵੀ ਆਪਾਂ ਬੱਤੇ ਪਾ ਕੇ ਸਾਰਤਾ, ਜਿੱਥੇ ਆਪਾਂ ਨੂੰ ਸਰਦਾ ਗਾ ਆਪਾਂ ਉੱਥੇ ਸਾਰਿਆ, ਜ਼ਿਆਦਾ ਖਰਚਾ ਨਹੀਂ ਕੀਤਾ।
ਤੇ ਆਪਾਂ ਉਹ ਕਹਿੰਦੇ ਆ ਹਨਾ ਕਿ ਜਿੱਥੋਂ ਬਚਤ ਹੁੰਦੀ ਆ, ਤੁਸੀਂ ਇੱਕ ਵਾਰੀ ਬਚਾ ਕੇ ਆਪਦਾ ਕੰਮ ਸ਼ੁਰੂ ਕਰੋ, ਫਿਰ ਤੁਸੀਂ ਦੇਖੋ ਫਿਰ ਤਾਂ ਇਹ ਆਪੇ ਬੱਕਰੀਆਂ ਬਣਾ ਦਿੰਦੀਆਂ ਹੁੰਦੀਆਂ ਗੋਲ ਗੇਟਾਂ ਵਾਲੇ ਕਮਰੇ। ਤੇ ਗਾਂਹ ਜੇ ਆਪਾਂ ਛੱਤ ਦਿਖਾਵਾਂ ਤੁਹਾਨੂੰ, ਛੱਤ ਦੇ ਵਿੱਚ ਇਹਦੇ ਵਿੱਚ ਤੁਸੀਂ ਦੇਖ ਸਕਦੇ ਹਨਾ ਆਪਾਂ ਬਬਲ ਸ਼ੀਟ ਪਾਈ ਆ, ਜਿਹੜੀ ਗਰਮੀਆਂ ਦੇ ਵਿੱਚ ਇਹ ਠੰਡੀ ਰਹਿੰਦੀ ਆ ਤੇ ਸਰਦੀਆਂ ਦੇ ਵਿੱਚ ਵੀ ਇਹਦਾ ਟੈਂਪਰੇਚਰ ਮੋਡਰੇਟ ਜਿਹਾ ਰਹਿੰਦਾ, ਬਹੁਤ ਵਧੀਆ ਟੈਂਪਰੇਚਰ ਰਹਿੰਦਾ, ਭਾਵੇਂ ਨਾ ਥਾਂ ਥੱਲਿਓਂ ਆਪਾਂ ਪੱਕਾ ਹੀ ਰੱਖੀਏ। ਇਹਦੇ ਉੱਪਰ ਚਾਦਰਾਂ ਆਈਆਂ ਤੇ ਆਪਾਂ ਇਹਦੇ ਥੱਲੇ ਇਹਦੇ ਇਹਨੂੰ ਰਿਪਲੇਸ ਕਰਕੇ ਆਪਾਂ ਬਾਂਸ ਦੀ ਵੀ ਛੱਤ ਪਾ ਸਕਦੇ ਹਾਂ, ਜਿਹਦੇ ਉੱਤੇ ਆਪਾਂ ਮਿੱਟੀ ਪਾ ਸਕਦੇ ਹਾਂ, ਉਹ ਵੀ ਛੱਤ ਬਹੁਤ ਵਧੀਆ ਰਹਿੰਦੀ ਆ। ਆਪਾਂ ਇਹ ਸਿਰਫ ਗੱਲ ਕਰ ਰਹੇ ਹਾਂ ਕਿ ਆਪਾਂ ਬਰਬਰੀ ਬੱਕਰੀ ਵਾਸਤੇ, ਬੀਟਲ ਬੱਕਰੀਆਂ ਵਾਸਤੇ ਟਰੀਟਮੈਂਟ ਵੱਖਰਾ ਹੁੰਦਾ ਗਾ, ਉਹਨਾਂ ਵਾਸਤੇ ਥੋੜ੍ਹੀ ਜਿਹੀ ਮਜ਼ਬੂਤੀ ਚਾਹੀਦੀ ਹੈਗੀ, ਉਹਨਾਂ ਵਾਸਤੇ ਤਾਂ ਸਾਰਾ ਕੁਛ ਉਹਨਾਂ ਵਾਸਤੇ ਤਾਂ ਵੱਖਰਾ ਹੀ ਚਾਹੀਦਾ ਇਹਨਾਂ ਤੋਂ। ਪਰ ਇਹ ਬੱਕਰੀਆਂ ਹੁੰਦੀਆਂ ਵਧੀਆ, ਥੋੜ੍ਹੀਆਂ ਕਹਿ ਲਈਏ ਢੀਠ ਆ, ਇਹ ਥੋੜ੍ਹੇ ਖੁਰਾਕ 'ਚ ਜਾਂ ਥੋੜ੍ਹੇ ਜਿਹੇ ਇਹੋ ਜਿਹੇ 'ਚ ਪਲ ਜਾਂਦੀਆਂ।
ਥੋੜ੍ਹੀ ਜਗ੍ਹਾ 'ਚ ਬੱਕਰੀਆਂ ਵੱਧ ਪਲ ਜਾਂਦੀਆਂ ਨਾ।
ਹਾਂ, ਥੋੜ੍ਹੀ ਜਗ੍ਹਾ 'ਚ। ਉਹੀ ਗੱਲ, ਜੇ ਆਪਾਂ ਪੈਸੇ ਲਾਉਣੇ ਆ ਹਨਾ ਤੇ ਪੈਸੇ ਆਪਾਂ ਇਹਨਾਂ ਦੀ ਖੁਰਾਕ 'ਤੇ ਲਾਈਏ।
ਹੂੰ।
ਰਹਿਣ ਸਹਿਣ ਨੂੰ ਤਾਂ ਚਲੋ ਇਹੋ ਜਿਹਾ ਵਧੀਆ, ਕੋਈ ਆਪਾਂ ਮਾੜਾ ਨਹੀਂ ਕਹਿੰਦੇ, ਬਹੁਤ ਸੋਹਣਾ ਥਾਂ ਬਣਿਆ। ਤੇ ਲਾਉਣੇ ਆ ਪੈਸੇ ਖੁਰਾਕ 'ਤੇ ਲਾਓ, ਜਿਹੜੀ ਖੁਰਾਕ ਖਾ ਕੇ ਬੱਚੇ ਕਿਆ ਬਾਤ ਹੈ ਬਹੁਤ ਵਧੀਆ ਬਣਦੇ ਆ, ਕਿਉਂਕਿ ਆਪਣੇ ਬਣਦੇ ਆਪਾਂ ਖੁਰਾਕ 'ਤੇ ਪੈਸੇ ਖੂਬ ਲਾਉਂਦੇ ਆ, ਚੰਗੇ ਲਾਈਦੇ ਖੁਰਾਕ 'ਤੇ ਤਾਂ ਨਹੀਂ। ਤੇ ਬੱਕਰੀਆਂ ਵਾਸਤੇ ਵੀ ਬਹੁਤ ਸੋਹਣਾ ਬਣਾਇਆ ਵੈਸੇ, ਆਪਾਂ ਉਹੀ ਕਹਿੰਦੇ ਘੱਟ ਖਰਚੇ 'ਚ ਕਿੰਨਾ ਸੋਹਣਾ ਬਣ ਜਾਂਦਾ। ਤੇ ਜੇ ਆਪਾਂ ਇਹਦੀ ਜਾਲੀ ਦੀ ਗੱਲ ਕਰੀਏ, ਜਾਲੀ ਵੀ ਆਪਾਂ ਇਹਦੇ ਵਿੱਚ ਲਾਈ ਹੈਗੀ, ਦਸ ਗਿਆਰਾਂ ਫੁੱਟ ਰੁਪਈਏ ਫੁੱਟ ਆਉਂਦੀ ਆ। ਤੇ ਪਹਿਲਾਂ ਤਾਂ ਆਪਾਂ ਇਕੱਲੀ ਜਾਲੀ ਲਾਈ ਸੀਗੀ, ਇਹਨੇ ਚੰਗਾ ਸਾਥ ਨਿਭਾਇਆ, ਤੇ ਹੁਣ ਵੀ ਜਾਲੀ ਬਹੁਤ ਵਧੀਆ ਆਈ ਹੈਗੀ। ਤੇ
ਬੱਕਰੀਆਂ ਬਰਬਰੀ ਬੱਕਰੀਆਂ ਵਾਸਤੇ ਵਧੀਆ ਇਹ।
ਹਾਂ, ਬਰਬਰੀ ਬੱਕਰੀਆਂ ਵਾਸਤੇ ਵਧੀਆ। ਆਪਾਂ ਅੰਦਰ ਵੀ ਲਾਈ ਆ ਇੱਕ, ਤੁਸੀਂ ਵੀਡੀਓ 'ਚ ਦੇਖੀ ਹੋਊਗੀ, ਉਹ ਮਜ਼ਬੂਤ ਲਾਈ ਆ, ਉਹ ਆਪਣਾ ਬਰੀਡਰ ਹੁੰਦਾ ਉੱਥੇ, ਉਹ ਤਾਂ ਫਿਰ
ਉਹ ਆਮ ਖਾਸ ਪਿੰਜਰਿਆਂ ਨੂੰ ਲੱਗਦੀ ਜਾਲੀ ਜਿਹੜੀ ਇੰਚੀ ਵਾਲੀ ਡੱਬੀ ਵਾਲੀ, ਇਹ ਹੈਗੀ ਤਿੰਨ ਬਾਏ ਤਿੰਨ ਵਾਲੀ।
ਹਾਂ ਉਹ ਹਾਂ। ਤੇ ਬੁਰਜੀਆਂ ਵੀ ਆਪਾਂ ਇਹ ਦੋ ਢਾਈ ਇੰਚ ਵਾਲੀ ਪੈਪ ਹੈਗੀ ਹੈਗੀ ਹਾਂ ਢਾਈ ਢਾਈ ਇੰਚ ਦੀ ਹੈਗੀ।
ਹੂੰ।
ਇਹਦੇ ਵਿੱਚ ਸਰੀਆ ਪਾ ਕੇ ਸੀਮੈਂਟ ਭਰਤਾ ਤੇ ਇਹ ਵੀ ਬਹੁਤ ਘੈਂਟ ਬਣੀ ਆ, ਇਹਨੇ ਵਧੀਆ ਬਹੁਤ ਮਜ਼ਬੂਤੀ ਦਿੱਤੀ ਹੈ ਜਾਲੀ ਨੂੰ। ਤੇ ਆਪਣਾ ਗੇਟ
ਬਾਕੀ ਬਰਬਰੀ ਬੱਕਰੀਆਂ ਤਾਂ ਕੁਛ ਕਰਦੀਆਂ ਨਹੀਂ ਨਾ, ਨਾ ਜਾਲੀ ਭੰਨਣ ਨਾ ਕੋਈ ਐਡਾ ਹੈਗਾ।
ਇਹਨਾਂ ਤੋਂ, ਹਾਂ ਜਾਲੀ ਨੀ ਇਹਨਾਂ ਤੋਂ ਭੰਨੀ ਦੀ।
ਹੂੰ। ਤੇ ਆਰਾਮਦਾਰੀ ਨਾਲ ਇਹਦੇ ਵਿੱਚ ਪੰਦਰਾਂ ਬੱਕਰੀਆਂ ਅਸੀਂ ਠੱਲ ਸਕਦੇ ਹਾਂ ਇਸ ਟਾਈਮ 'ਤੇ, ਆਪਣੀਆਂ ਦਸ ਬੱਕਰੀਆਂ ਇਹਦੇ ਵਿੱਚ ਹੈਗੀਆਂ ਹਨਾ।
ਤੇ ਹਾਂ, ਤੇ ਆਪਾਂ ਇੱਕ ਖੁਰਨੀ ਦੀ ਗੱਲ ਕੀਤੀ ਸੀਗੀ, ਤੇ ਆਪਾਂ ਤੁਹਾਨੂੰ ਖੁਰਨੀ ਵੀ ਦਿਖਾਉਣੇ ਆ ਹਨਾ ਕਿ ਆਪਾਂ ਕਿਹੜੇ ਜੁਗਾੜ ਲਾ ਕੇ ਇਹ 'ਚ ਖੁਰਨੀ ਵੀ ਬਣਾਈ ਹੈ ਤੇ ਬਣੀ ਵੀ ਉਹ ਬਹੁਤ ਘੈਂਟ ਆ।
ਆਹ ਦੇਖ ਸਕਦੇ ਹੋ ਤੁਸੀਂ।
ਇਹ ਦੇਖ ਸਕਦੇ ਹਾਂ ਕਿ ਹਨਾ ਆਪਣੇ ਇੱਥੇ ਪਿੰਡ ਸੀਵਰੇਜ ਵਾਲੀਆਂ ਉਹਨਾਂ ਨੇ ਪਾਈਪਾਂ ਕੱਢੀਆਂ ਸੀਗੀਆਂ, ਰੀਪਲੇਸ ਕੀਤੀਆਂ ਸੀ, ਨਵੀਆਂ ਪਾਈਆਂ ਸੀ ਉਹਨਾਂ ਨੇ। ਤੇ ਸਾਨੂੰ ਵੀ ਰਾਏ ਦੇ ਗਏ ਹਨਾ, ਮਾਸੜ ਜੀ ਆਏ ਸੀਗੇ ਤੇ ਕੀ ਕਹਿੰਦੇ ਸਾਡੇ ਪੈਪ ਪਈ ਆ, ਤੁਸੀਂ ਲੈ ਕੇ ਆਉਣੀ ਤਾਂ ਖੁਰਨੀ ਬਣਾ ਲਿਓ ਉਹਦੀ। ਚਲੋ ਅਸੀਂ ਟਰੈਕਟਰ ਤੇ ਜਾ ਕੇ ਚੱਕ ਲਿਆਏ, ਪੈਪ ਸੀਗੀ ਤਾਂ ਭਾਰੀ, ਪਰ ਇਹਦੀ ਖੁਰਨੀ ਦੇਖੋ ਬਹੁਤ ਘੈਂਟ ਬਣੀ ਆ।
ਆਪਾਂ ਆਹ ਲੈ ਕੇ ਆਏ ਸੀਗੇ ਵੰਝੀਆਂ ਵੰਝੀਆਂ ਇਹ ਤਾਂ ਘਰੇ ਪਈਆਂ ਸੀਗੀਆਂ, ਬਾਲਣ ਲੈ ਕੇ ਆਏ ਸੀਗੇ, ਉਹ 'ਚੋਂ ਕੱਢ ਲਈ। ਤੇ ਬਾਕੀ ਸਾਰੀ ਆਪਾਂ ਘਰੇ ਤਿਆਰ ਕੀਤੀ ਹੈਗੀ ਖੁਰਨੀ। ਮੈਂ ਕਹਿੰਦਾ ਇਹਨੇ ਵੀ ਨਜ਼ਾਰਾ ਲਿਆਤਾ ਖੁਰਨੀ ਨੇ ਆਪਣ।
ਹੂੰ ਬੱਕਰੀਆਂ ਕਹਿਣ ਦਾ ਭਾਵ ਆ ਬੱਕਰੀਆਂ ਵਿੱਚ ਨਹੀਂ ਵੜਦੀਆਂ ਹੈਗੀਆਂ। ਆਹ ਜਿਹੜੀਆਂ ਚਾਲੀਆਂ ਦੀਆਂ ਹੁੰਦੀਆਂ ਵੰਝ ਜੇ ਹੈ ਨਾ ਬਾਂਸ ਦੀਆਂ, ਇਹ ਘਰੇ ਪਈਆਂ ਸੀਗੀਆਂ ਅਤੇ ਬੱਤੇ ਘਰੇ ਪਏ ਸੀਗੇ। ਆਹ ਦੋ ਜਿਹੜੀਆਂ ਥੰਮੀਆਂ ਬਣਾਤੀਆਂ ਅਤੇ ਇੱਟਾਂ ਪਈਆਂ ਸੀਗੀਆਂ ਅਤੇ ਉਹਦੇ ਨਾਲ ਅਸੀਂ ਇਹ ਸਾਰਾ ਵਧੀਆ ਤਿਆਰ ਕਰ ਲਿਆ। ਫਰੀ ਆਫ ਕੋਸਟ ਹੀ ਇੱਕ ਤਰ੍ਹਾਂ ਦੀ ਖੁਰਨੀ ਤਿਆਰ ਹੋ ਗਈ ਆਪਣੀ, ਜਿੱਥੇ ਵੀ ਆਪਣੇ ਵਧੀਆ ਰੁਪਈਏ ਲੱਗਣੇ ਸੀਗੇ ਉਹ ਬਚਤ ਰਹਿ ਗਈ ਹੈ ਨਾ। ਪਾਈਪਾਂ ਵੇਸਟ ਜਾਣੀਆਂ ਸੀ, ਉੱਥੇ ਰਾਹਾਂ ਦੇ ਵਿੱਚ ਪਈਆਂ ਹੀ ਸਿਮਰਨ ਭੰਨ ਦੇਣੀਆਂ ਸੀ ਟਰੈਕਟਰਾਂ ਨੇ ਹੈ ਨਾ।
ਹਾਂ,
ਇਹ ਆਪਣੇ ਕੰਮ ਆ ਗਈ ਹੈ ਅਤੇ ਨਾਲੇ ਖੁੱਲ੍ਹੀ ਡੁੱਲੀ ਖੁਰਲੀ ਬਣੀ ਹੈ ਵਧੀਆ ਅਤੇ ਮੌਜ ਨਾਲ ਪੱਠਾ ਖਾਈ ਜਾਂਦੀਆਂ ਨਾ, ਦੇਖੋ ਤੁਸੀਂ।
ਇੱਕ ਇਹੋ ਜਿਹੇ ਬੱਚਿਆਂ ਨੂੰ ਔਖਾ ਹੁੰਦਾ ਖਾਣਾ ਤੇ ਇਹ ਖਰਾਬ ਕਰ ਜਾਂਦੇ ਆ ਵਿੱਚ ਵੜ ਕੇ।
ਹੂੰ ਇਹ ਵਿੱਚ ਵੜ ਜਾਂਦੇ ਆ।
ਉਹ ਵੀ ਬਾਹਲੀ ਵਧੀਆ ਗੱਲ ਹੋਈ ਹੈਗੀ, ਨਾ ਤਾਂ ਇਸ 'ਚੋਂ ਵਿੱਚ ਵੜਿਆ ਜਾਵੇ, ਤੇ ਇਹਦਾ ਮੂੰਹ ਵਧੀਆ ਉੱਪੜਦਾ ਤੇ ਖਾ ਵਧੀਆ ਲੈਂਦਾ ਗਾ ਚੂਚਾ ਜਿਹਾ।
ਹਾਂ। ਹੂੰ
ਜੇ ਆਪਾਂ ਹੌਲੀ ਹੌਲੀ ਆਪਦਾ ਕੰਮ ਵਧਾਉਣੇ ਆਗੇ ਤੇ ਆਪਾਂ ਚੜਾਈ ਤੇ ਇਹਦੀ ਇੰਨੀ ਰੱਖ ਸਕਦੇ ਹੈਗੇ, ਲੰਬਾਈ ਤਾਂ ਆਪਾਂ ਇੰਨੀ ਰੱਖ ਸਕਦੇ ਹਾਂ ਤੇ ਚੜਾਈ ਆਪਾਂ ਇਹਦੀ ਵੀਹ ਫੁੱਟ ਕਰ ਸਕਦੇ ਹਾਂ, ਜਿਹਦੇ ਨਾਲ ਕੀ ਫਾਇਦਾ ਹੋਊਗਾ, ਇੱਕ ਜਾਂ ਦੋ ਬੱਚਿਆਂ ਦੇ ਪੋਰਸ਼ਨ ਬਣ ਜਾਣਗੇ, ਉਹਨਾਂ ਦੀਆਂ ਖੁਰਨੀਆਂ ਬਣ ਜਾਣਗੀਆਂ ਤੇ ਬੱਕਰੀਆਂ ਚਾਲੀ ਤੋਂ ਪੰਜਾਹ ਆਪਾਂ ਉਹਦੇ ਵਿੱਚ ਬਰਬਰੀ ਰੱਖ ਸਕਦੇ ਹਾਂ।
ਲੰਬਾਈ। ਹੂੰ
ਬੀਟਲ ਨਹੀਂ, ਆਪਾਂ ਬਰਬਰੀ ਦੀ ਗੱਲ ਕਰਦੇ ਹਾਂ ਕਿ ਆਪਾਂ ਬਰਬਰੀ ਬੱਕਰੀਆਂ ਇੰਨੀ ਥਾਂ ਦੇ ਵਿੱਚ ਵਧੀਆ ਆਰਾਮ ਨਾਲ ਰੱਖ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ, ਤੇ ਵਧੀਆ ਥਾਂ ਰਹੂਗਾ, ਨਿੱਤ ਸਫਾਈ ਹੋ ਜਾਇਆ ਕਰੂਗੀ ਤੇ ਬਹੁਤ ਵਧੀਆ ਰਹੂਗਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਹਨਾ ਇੱਕ ਚੀਜ਼ ਹੋਰ ਮੈਟਰ ਕਰਦੀ ਹੈ ਕਿ ਬੱਕਰੀਆਂ ਦਾ ਪਿਆਰ ਕਿੰਨਾ ਆਪਸ ਦੇ ਵਿੱਚ। ਜੇ ਬੱਕਰੀਆਂ ਦਾ ਆਪਸ 'ਚ ਪਿਆਰ ਹੈਗਾ, ਜਿਵੇਂ ਆਪਣੀਆਂ ਦਸ ਬੱਕਰੀਆਂ ਤੇ ਦਸਾਂ ਦਾ ਪਿਆਰ ਹੈਗਾ ਤੇ ਖਾਈ ਜਾਂਦੀਆਂ ਨਾ ਇੱਕ ਖੁਰਨੀ ਤੇ, ਇੱਕ ਦੋ ਤਿੰਨ ਚਾਰ ਪੰਜ ਲੱਗੀਆਂ ਪਈਆਂ ਬੱਕਰੀਆਂ ਤੇ ਆਰਾਮ ਨਾਲ ਖਾਈ ਜਾਂਦੀਆਂ। ਉਹੀ ਜੇ ਪਿਆਰ ਹੈਗਾ, ਪਿਆਰ ਮੁਹੱਬਤ ਹੈਗੀ ਆ ਬੱਕਰੀਆਂ 'ਚ, ਤਾਂ ਚਾਲੀ ਪੰਜਾਹ ਬੱਕਰੀਆਂ ਆਰਾਮ ਨਾਲ ਇਹਦੇ ਇੰਨੇ ਲਾਈਕ ਵੀਹ ਫੁੱਟ ਆਪਾਂ ਚੜਾਈ ਹੋਰ ਕਰ ਲਈਏ ਤੇ ਆਰਾਮ ਨਾਲ ਆ ਸਕਦੀਆਂ। ਤੇ ਦੇਖ ਲਓ ਬਾਕੀ ਹੈਗੀਆਂ ਆਪਣੀਆਂ ਜੂਲੀ ਰੂਬੀ ਵਰਗੀਆਂ, ਇਹਨਾਂ ਦੀ ਹੈਗੀ ਹੈ ਚੰਗੀ ਆਪਸ ਦੇ ਵਿੱਚ ਬਣਦੀ ਹੈਗੀ। ਇਹ ਆਪਣੀ ਸੀਗੀ ਛੋਟੀ ਜਿਹੀ ਜਾਣਕਾਰੀ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਜ਼ਰੂਰ ਕਰਕੇ ਜਾਣਾ ਤੇ ਤੁਸੀਂ ਵੀ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਸਾਡੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅੱਜ ਹੁਣ ਤੁਹਾਨੂੰ ਦਿਖਾਉਣੇ ਹੈਗੇ ਆਪਣੇ ਬੱਚੇ। ਇਹ ਆ ਦੇਖ ਲਓ, ਸ਼ਾਮ ਨੂੰ ਲੱਗੇ ਪਏ ਆ ਆਪਦੇ ਚਾਰੇ ਤੇ ਇਹ ਵੀ। ਇਹ ਆਪਾਂ ਹੁਣ ਇਹਨਾਂ ਨੂੰ ਫੀਡ ਤੇ ਲਾਏ ਹੋਏ ਹੈਗੇ, ਦੁੱਧ ਨਾਲ ਰੱਜੇ ਹੈਗੇ ਤੇ ਆਪਦੀ ਹੁਣ ਕਫ ਸਟਾਰਟਰ ਆਪਾਂ ਪਾਤੇ ਸੀਗੇ ਇਹਨਾਂ ਨੂੰ, ਤੇ ਜਿਹਦੇ ਨਾਲ ਵਧੀਆ ਬੱਚੇ ਹੁਣ ਤਿਆਰ ਹੋਣਗੇ ਹੌਲੀ ਹੌਲੀ।
ਲੋ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਫੀਡ ਪਾਈ ਹੋਈ ਆ ਅਤੇ ਬੱਚਿਆਂ ਦੀ ਗਰੋਥ ਚੈੱਕ ਕਰ ਲਓ। ਦੋ ਦੋ ਢਾਈ ਢਾਈ ਮਹੀਨਿਆਂ ਦੇ ਹੀ ਹੋਏ ਆ ਹਜੇ ਤੱਕ ਅਤੇ ਪੂਰੇ ਬੱਕਰੇ ਬੱਚੇ ਬਣੇ, ਪੂਰੇ ਵਧੀਆ ਬਣੇ ਖੜ੍ਹੇ, ਕਹਿਣ ਦਾ ਭਾਵ ਆ। ਆਹ ਦੇਖ ਸਕਦੇ ਹੋ ਤੁਸੀਂ।
ਆ ਵੀ ਓਏ।
ਆਹ ਦੇਖੋ ਬੱਚਾ।
ਆਪਣਾ ਆ ਆ ਛੋਟੇ ਕੰਨਾਂ 'ਚ,
ਹਾਂ, ਨੈਕਸਟ ਬਰੀਡਰ ਬਣਨਾ ਇਹਨੇ, ਚਿੱਟੀ ਅੱਖ ਦੇ ਵਿੱਚ ਘੋਨਾ ਬੱਚਾ, ਬਹੁਤ ਨਿੱਕੇ ਕੰਨ ਆ, ਪਤਲੇ। ਆ ਦੇਖ,
ਹੈਵੀ weight 'ਚ ਆ, ਕਾਫੀ ਭਾਰਾ ਚੱਕਣ 'ਚ ਆ ਐਵੇਂ।
ਵਜਨ 'ਚ ਆ ਬੱਚਾ। ਬਾਕੀ ਦੁੱਧ ਕੱਲਾ ਚਾਹੁੰਦਾ ਤੇ ਫੀਡ ਖਾਂਦਾ ਨਾਲ, ਜਿਹੜੀ ਫੀਡ ਹੁੰਦੀ ਜਿਵੇਂ ਸੋਇਆਬੀਨ ਦਾ ਛਿਲਕਾ ਹੋ ਗਿਆ, ਚਣਾ ਛਿਲਕਾ ਹੋ ਗਿਆ, ਮੱਕੀ ਹੋ ਗਈ ਤੇ ਕਾਪ ਸਟਾਰਟਰ ਹੋ ਗਈ ਹੈ ਨਾ ਕਾਰਗਿਲ ਦੀ, ਤੇ ਉਹਦੇ ਨਾਲ ਤਾਂ ਬੱਚੇ ਨੇ ਆਟੋਮੈਟਿਕ ਹੀ ਵਜਨ ਚੱਕਣਾ ਹੈ ਨਾ।
ਹੋਰ ਚਲੋ ਵੀ ਠੀਕ ਆ, ਜੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਦੀ ਜਾਣਕਾਰੀ ਸ਼ੇਅਰ ਕਰਿਓ, ਬੱਚਿਆਂ ਬਾਰੇ ਜਰੂਰ ਦੱਸਿਓ ਤੁਸੀਂ, ਤੁਹਾਨੂੰ ਬੱਚੇ ਕਿਵੇਂ ਲੱਗੇ। ਤੇ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਆਪਣਾ YouTube channel officially ਮੇਰੇ ਪਿੰਡ ਮੇਰੇ ਖੇਤ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।